ਨੰਗਲ ਲੁਬਾਣਾ ਨੇ ਅੱਜ ਜੋ ਹੜ੍ਹ ਪੀੜਤ ਸਨ, ਉਹਨਾਂ ਵਾਸਤੇ, ਜ਼ਿਮੀਂਦਾਰਾਂ ਭਰਾਵਾਂ ਵਾਸਤੇ ਡਾਇਆ ਖਾਦ ਹੈ ਜਿਹੜੀ ਉਹ ਦਿੱਤੀ ਹੈ। ਇੱਕ ਅਸੀਂ ਲਗਭਗ ਦੋ ਤੋਂ ਢਾਈ ਕਿਲੋਮੀਟਰ ਰਸਤਾ ਸੀਗਾ ਮੰਡ ਏਰੀਏ ਦਾ ਜੋ ਖਰਾਬ ਹੋ ਚੁੱਕਾ ਸੀ ਫਲੱਡ ਨਾਲ, ਉਹਨੂੰ ਅਸੀਂ ਪਰਸੋਂ ਜੇਸੀਬੀਆਂ ਲਾ ਕੇ, ਟਰੈਕਟਰ ਲਾ ਕੇ, ਹੱਲਾਂ, ਕਰਾਹੇ, ਸੁਹਾਗੇ, ਤਵੀਆਂ ਲਾ ਕੇ ਉਹ ਰਾਹ ਜਿਹੜਾ।
ਬਦੌਲਤ ਜਿਹੜੇ ਐਨ ਆਰ I ਭਰਾ ਸਾਡੇ ਬਾਹਰ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਦੇ ਵਿੱਚ ਅਸੀਂ ਅਹ, ਜਿਹੜੇ ਕਿਸਾਨ ਵੀਰ ਸਾਡੇ ਜਿਹਨਾਂ ਦੀਆਂ ਫਸਲਾਂ ਜਿਹੜੀਆਂ ਤੁਸੀਂ ਤੋਂ ਪਾਰ ਮਾਰੀਆਂ ਗਈਆਂ ਸੀ, ਹੁਣ ਉਹ ਕਣਕ ਬੀਜਣ ਜਾ ਰਹੇ ਆ, ਉਹਨਾਂ ਨੂੰ ਅਸੀਂ ਡਾਇਆ ਖਾਦ ਮੁਹੱਈਆ ਕੀ- ਕੀਤੀ ਹੈ। ਮੰਗਾ ਧਬਲਿਆਂ ਦਾ ਮੰਗਲ ਸਿੰਘ ਬੋਲਦਾ, ਮੰਗਲ ਸਿੰਘ ਸੈਨ।
ਕੀਤਾ ਜਾ ਰਿਹਾ ਜਿਹੜਾ ਹਰ ਪਰਿਵਾਰਾਂ ਨੂੰ, ਕੀ ਕਹਿਣਾ ਚਾਹੋਗੇ ਅੱਜ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪਿੰਡ ਦੇ ਬਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦਲੀਪ ਸਿੰਘ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦੀ ਬਣਾਈ ਹੋਈ ਫੁਲਵਾੜੀ ਵਿੱਚੋਂ ਗਰੀਨ ਗਰੁੱਪ ਨੰਗਲ ਲੁਬਾਣਾ ਨੇ ਅੱਜ ਜੋ ਹੜ੍ਹ ਪੀੜਤ ਸਨ, ਉਹਨਾਂ ਵਾਸਤੇ, ਜ਼ਿਮੀਂਦਾਰਾਂ ਭਰਾਵਾਂ ਵਾਸਤੇ ਡਾਇਆ ਖਾਦ ਹੈ ਜਿਹੜੀ ਉਹ ਦਿੱਤੀ ਹੈ। ਇੱਕ ਅਸੀਂ ਲਗਭਗ ਦੋ ਤੋਂ ਢਾਈ ਕਿਲੋਮੀਟਰ ਰਸਤਾ ਸੀਗਾ ਮੰਡ ਏਰੀਏ ਦਾ ਜੋ ਖਰਾਬ ਹੋ ਚੁੱਕਾ ਸੀ ਫਲੱਡ ਨਾਲ, ਉਹਨੂੰ ਅਸੀਂ ਪਰਸੋਂ ਜੇਸੀਬੀਆਂ ਲਾ ਕੇ, ਟਰੈਕਟਰ ਲਾ ਕੇ, ਹੱਲਾਂ, ਕਰਾਹੇ, ਸੁਹਾਗੇ, ਤਵੀਆਂ ਲਾ ਕੇ ਉਹ ਰਾਹ ਜਿਹੜਾ ਚੱਲਦਾ ਕੀਤਾ ਵੈ। ਬਹੁਤ ਬਹੁਤ ਮੈਂ ਧੰਨਵਾਦ ਉਹਨਾਂ ਵੀਰਾਂ ਦਾ ਵੀ ਕਰਨਾ ਚਾਹੁੰਦਾ ਵੈ। ਤੇ ਦੂਸਰੀ ਗੱਲ, ਜਿਹੜਾ ਅਸੀਂ ਅੱਜ ਡਾਇਆ ਖਾਦ ਦਿੱਤੀ ਜ਼ਿਮੀਂਦਾਰ ਭਰਾਵਾਂ ਨੂੰ, ਇਹ ਸਾਡੇ ਐਨ ਆਰ I ਵੀਰਾਂ ਦੀ, ਸਮੂਹ ਐਨ ਆਰ I ਵੀਰਾਂ ਦੇ ਕਿਰਤ ਕਮਾਈ ਨੂੰ ਸਫਲ ਕਰਦੇ ਹੋਏ ਉਹਨਾਂ ਦੇ ਦ- ਜੋ ਦਸਵੰਧ ਕੱਢ ਕੇ ਗਰੁੱਪ ਨੂੰ ਭੇਜਦੇ ਨੇ, ਉਸ ਖਾਤੇ ਦੇ ਵਿੱਚੋਂ ਇਹ ਅੱਜ ਅਸੀਂ ਡਾਇਆ ਖਾਦ ਦਿੱਤੀ ਹੈ। ਮਾਲਕ ਮੇਰੇ ਐਨ ਆਰ I ਵੀਰਾਂ ਸਾਰਿਆਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਰੱਖੇ, ਗਰੀਨ ਗਰੁੱਪ ਨੂੰ, ਪਤਵੰਤੇ ਸੱਜਣਾਂ ਨੂੰ, ਸਮੂਹ ਪੰਚਾਇਤ ਨੂੰ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਹੀ ਅੱਜ ਸਾਡਾ ਵੀਰ ਦਲਜੀਤ ਸਿੰਘ, ਅੱਗੇ ਆਓ, ਦਲਜੀਤ ਸਿੰਘ ਲਾਡੀ ਮੇਰਾ ਵੀਰ ਪੰਜ ਹਜ਼ਾਰ ਰੁਪਈਆ ਜਿਹੜਾ ਉਹ ਸੇਵਾ ਜਿਹੜੀ ਉਹ ਗਰੀਨ ਗਰੁੱਪ ਨੂੰ ਦੇ ਰਿਹਾ। ਮੇਰੇ ਵੀਰ ਦਾ ਹਮੇਸ਼ਾ ਹੀ ਕਿਰਤ ਕਮਾਈਆਂ 'ਚ ਬਰਕਤ ਪਾਵੇ, ਚੜ੍ਹਦੀ ਕਲਾ ਰੱਖੇ, ਹਮੇਸ਼ਾ ਇਦਾਂ ਹੀ ਅਹ ਪਿੰਡ ਨਾਲ ਜਿਹੜੇ ਜੁੜੇ ਰਹਿਣ।
ਅੱਜ ਕਿੰਨੇ ਕੁ ਪਰਿਵਾਰਾਂ ਦੀ ਬਾਂਹ ਫੜੀ ਹੈ ਜਿੱਦਾਂ?
ਅੱਜ ਲਗਭਗ ਸੱਤਰ ਤੋਂ ਅੱਸੀ ਪਰਿਵਾਰ ਹੈ ਜਿਹੜੇ ਉਹ ਡਾਇਆ ਖਾਦ ਲੈ ਕੇ ਗਏ ਨੇ, ਤੇ ਜਿਹੜੇ ਵੀਰਾਂ ਨੇ ਟਰੈਕਟਰਾਂ ਨਾਲ ਸੇਵਾ ਕੀਤੀ ਉਹਨਾਂ ਨੂੰ ਯੂਰੀਆ ਦਾ ਵੀ ਇੱਕ ਇੱਕ ਦੋ ਦੋ ਬੋਰਾ ਜਿਹੜਾ ਉਹ ਮੁਹੱਈਆ ਕਰਵਾਉਣਾ ਵਾ ਹੁਣੇ ਹੀ। ਤੇ ਇਸ ਤਰੀਕੇ ਨਾਲ ਅਸੀਂ ਕਹਿੰਦੇ ਪਿੰਡ ਦਾ ਭਾਈਚਾਰਾ ਇਕੱਠ ਜਿਹੜਾ ਬਣਿਆ ਰਵੇ, ਤਾਂ ਕਿ ਪਿੰਡ ਜਿਹੜਾ ਸਾਡਾ ਬੁਲੰਦੀਆਂ ਛੂੰਦਾ ਰਵੇ।
ਇਸ ਤੋਂ ਇਲਾਵਾ ਜੇ ਪਾਰਕਾਂ ਦੀ ਗੱਲ ਕੀਤੀ, ਕਿੰਨੇ ਕੁ ਪਾਰਕਾਂ ਤੁਸੀਂ ਬਣਾ ਚੁੱਕੇ ਹੋ ਜਾਂ ਹੁਣ ਆਉਣ ਵਾਲੇ ਸਮੇਂ ਵਿੱਚ ਹੋਰ ਕੀ ਕੀ ਤੁਹਾਡੇ ਵੱਲੋਂ ਜਿਹੜੇ ਪ੍ਰੋਜੈਕਟ ਜਿਹੜੇ ਪਿੰਡ ਦੇ ਵਿੱਚ ਜਿੱਦਾਂ ਆਉਣ ਵਾਲੇ ਸਮੇਂ ਵਿੱਚ ਕਰਾਓ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿੰਡ ਦੇ ਸੇਵੇ, ਪਿੰਡ ਦਾ ਗਰਾਊਂਡ, ਸਕੂਲ ਗਰਾਊਂਡ, ਪੰਜ ਪਾਰਕਾਂ ਅਤੇ ਹੁਣ ਜਿਹੜਾ ਕੰਮ ਬਾਕੀ ਰਹਿ ਗਿਆ ਵੈ ਬੋੜਾ ਖੂਹ ਦਾ ਜਿਹੜਾ ਕਰਵਾਉਣ ਜਾ ਰਹੇ ਹੈ, ਅਤੇ ਪਿੰਡ ਦੀ ਖਾਸ ਕਰਕੇ ਮੇਨ ਐਂਟਰੀ ਜਿਹੜਾ ਇੱਕ ਦੇਖਣ ਯੋਗ ਬਣਾਉਣ ਜਾ ਰਹੇ ਹਾਂ ਅਸੀਂ, ਬੂਟੇ ਲਾਉਣੇ ਜਿਹੜੇ ਕਿ ਪੂਰੇ ਕਪੂਰਥਲੇ ਡਿਸਟ੍ਰਿਕਟ 'ਚ ਕਿਸੇ ਵੀ ਪਿੰਡ ਵਿੱਚ ਜਿਹੜੇ ਨਾ ਲੱਗੇ ਹੋਣ। ਤੇ ਬੱਸ ਅੱਡਾ ਜਿਹੜਾ ਬੱਸ ਸਟੈਂਡ, ਉਹ ਵੀ ਤੁਹਾਨੂੰ ਅ, ਦੱਸਣ ਦੀ ਲੋੜ ਨਹੀਂ ਹੈ ਵੀ ਡਿਸਟ੍ਰਿਕਟ ਦਾ ਸਭ ਤੋਂ ਨੰਬਰ ਇੱਕ ਬੱਸ ਅੱਡਾ ਜਿਹੜਾ ਬਣਾ ਚੁੱਕੇ ਆ। ਹੋਰ ਵੀ ਇਦਾਂ ਦੇ ਕੰਮ ਹੈ ਜਿਹੜੇ ਨਸ਼ਾ ਛਡਾਊ ਅ, ਬੱਚਿਆਂ ਨੂੰ ਜਿਹੜਾ ਅ, ਕਰ ਰਹੇ ਆ ਵੀ ਨਸ਼ੇ ਤੋਂ ਦੂਰ ਰਹਿਣ, ਇਸ ਕਰਕੇ ਗੇਮਾਂ ਨਾਲ ਜੋੜ ਰਹੇ ਆ ਵੀ ਮਾਲਕ ਸੱਚੇ ਪਾਤਸ਼ਾਹ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਗੇਮਾਂ ਨਾਲ ਜੁੜੇ ਤਾਂ ਕਿ ਨਸ਼ਿਆਂ ਤੋਂ ਬਚ ਸਕੇ।
ਸੁੰਦਰ ਭਾਜੀ, ਇੱਕ ਸਵਾਲ ਹੋਰ ਹੈ ਕਿ ਕਿੰਨੀ ਕੁ ਟੀਮ ਜਿਹੜੀ ਟੀਮ ਵਰਕ ਕਰ ਰਹੀ ਹੈ ਤੁਹਾਡੇ ਨਾਲ ਇਸ ਟਾਈਮ ਦਾ?
ਲਗਭਗ ਅਸੀਂ ਮੋਟਾ ਜਿਹਾ ਲਾਈਏ ਤੇ ਲਗਭਗ ਵੀਹ ਵੀਹ ਬੰਦੇ ਆ ਪਿੰਡ ਦੇ ਜਿਹੜੇ ਹਾਰਡ ਵਰਕ ਨੇ। ਬਾਕੀ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਾਡਾ ਗਰੁੱਪ ਹੈ ਜਿਹੜਾ, ਉਹਨਾਂ ਦਾ ਗਰੁੱਪ ਹੈ, ਪਿੰਡ ਦਾ ਗਰੁੱਪ ਹੈ ਜਿਹੜਾ ਚੱਲ ਰਿਹਾ ਤੇ ਲਗਭਗ ਚਾਰ ਸੌ ਛਿਆਲੀ ਸੰਤਾਲੀ ਜਿਹੜਾ ਪਰਸਨ ਹੈ ਉਹ ਸਾਡੇ ਗਰੁੱਪ ਨਾਲ ਜੁੜਿਆ ਹੋਇਆ ਵਾ ਤੇ ਮਾਲਕ ਅੱਗੇ ਅਰਦਾਸ ਕਰਦੇ ਇਸੇ ਤਰ੍ਹਾਂ ਹੀ ਸਾਰੇ ਜੁੜੇ ਰਹਿਣ। ਤੇ ਹੁਣ ਮੈਂ ਆਪਣੇ ਕੈਪਟਨ ਬਲਵਿੰਦਰ ਸਿੰਘ ਜੀ ਨੂੰ, ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਚੰਦ ਸ਼ਬਦ ਜਿਹੜੇ ਬੋਲ ਕੇ ਰੂਬਰੂ ਹੋਣ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਗਰੀਨ ਗਰੁੱਪ ਉਹਨਾਂ ਦੀ ਬਦੌਲਤ ਜਿਹੜੇ ਇਹਨਾਂ ਨੇ ਭਰਾ ਸਾਡੇ ਬਾਹਰ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਦੇ ਵਿੱਚ ਅਸੀਂ ਅਹ, ਜਿਹੜੇ ਕਿਸਾਨ ਵੀਰ ਸਾਡੇ ਜਿਹਨਾਂ ਦੀਆਂ ਫਸਲਾਂ ਜਿਹੜੀਆਂ ਤੁਸੀਂ ਤੋਂ ਪਾਰ ਮਾਰੀਆਂ ਗਈਆਂ ਸੀ, ਹੁਣ ਉਹ ਕਣਕ ਬੀਜਣ ਜਾ ਰਹੇ ਆ, ਉਹਨਾਂ ਨੂੰ ਅਸੀਂ ਡਾਇਆ ਖਾਦ ਮੁਹੱਈਆ ਕੀ ਕੀਤੀ ਹੈ। ਆ- ਇਹਨਾਂ ਦੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਗਰੁੱਪ ਦੇ ਕੰਮਾਂ ਨੂੰ ਦੇਖਦੇ ਹੋਏ ਸਰਦਾਰ ਸੁਖਜਿੰਦਰ ਸਿੰਘ ਜੀ ਸੋਂਧੀ, ਉਹਨਾਂ ਦਾ ਬੇਟਾ ਜਿਹੜੇ ਕਿ ਅਮਰੀਕਾ ਦੇ ਵਿੱਚ ਰਹਿ ਰਹੇ ਆ, ਉਹਨਾਂ ਵੱਲੋਂ ਟਰੱਕ ਲਿਆ ਗਿਆ, ਉਹ ਟਰਾਲਾ ਲਿਆ ਗਿਆ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਦੂਸਰਾ, ਉਹਨਾਂ ਵੱਲੋਂ ਵੀਹ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਉਹ ਗਰੁੱਪ ਦੇ ਕੰਮਾਂ ਨੂੰ ਦੇਖਦੇ ਹੋਏ ਦਿੱਤੀ ਗਈ ਹੈ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਜੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੋਗੇ ਅੱਜ ਗਰੀਬ ਗਰੁੱਪ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਕਰਕੇ ਹੜ੍ਹ ਪੀੜਤ ਪਰਿਵਾਰਾਂ ਦੀ ਬਾਂਹ ਫੜੀ ਜਾਂਦੀ ਹੈ?
ਇਹ ਧੰਨ ਧੰਨ ਬਾਬਾ ਦਲੀਪ ਸਿੰਘ ਕੇ ਅਪਾਰ ਕਿਰਪਾ ਨਾਲ ਜੋ ਵੀ ਹੋ ਰਿਹਾ ਵਾ, ਉਹਨਾਂ ਦੀ ਛਤਰ ਛਾਇਆ ਹੇਠ ਹੋ ਰਿਹਾ ਵਾ। ਜੋ ਵੀ ਵੀਰ ਇੱਥੇ ਜਿੰਨੇ ਵੀ ਆਏ ਆ ਜਾਂ ਜਿੰਨੇ ਵੀ ਪਿੰਡ ਦੇ ਲੋੜਵੰਦ ਪਰਿਵਾਰ ਹੈ, ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰੇ। ਬਾਬਾ ਦਲੀਪ ਸਿੰਘ ਏਦਾਂ ਹੀ ਉਹਨਾਂ ਦੀ ਕਿਰਪਾ ਬਣਾ ਰੱਖੇ, ਉਹਨਾਂ ਦੇ ਬੱਚੇ ਵਿਦੇਸ਼ਾਂ 'ਚ ਸੈੱਟ ਰਹਿਣ। ਤੇ ਹੁਣ ਜੋ ਆਉਣ ਵਾਲੇ ਟਾਈਮ 'ਚ ਹੋ ਰਿਹਾ ਵਾ, ਬਹੁਤ ਪੈਸਾ ਲਾ ਕੇ ਪਿੰਡ ਦੇ ਗਰੀਬ ਪਰਿਵਾਰ ਜਿਹੜੇ ਅਮੀਰ ਬਣਨਾ ਚਾਹੁੰਦੇ ਆ ਤੇ ਬਾਬਾ ਦਲੀਪ ਸਿੰਘ ਨੇ ਛਤਰ ਛਾਇਆ ਰੱਖੇ ਵੀ ਜਿਹੜੇ ਬੱਚੇ ਬਾਹਰੋਂ ਡਿਪੋਰਟ ਹੋ ਕੇ ਆ ਰਹੇ ਆ ਜਾਂ ਉਹਨਾਂ ਨੂੰ ਟਰੰਪ ਸਰਕਾਰ ਸਖਤਾਈ ਕੀਤੀ ਹੈ, ਐਦਾਂ ਦਾ ਨਾ ਹੋਵੇ। ਮੈਂ ਬਾਬਾ ਦਲੀਪ ਸਿੰਘ ਅੱਗੇ ਆਪਣੇ ਪੂਰੇ ਗਰੁੱਪ ਵੱਲੋਂ ਅਰਦਾਸ ਕਰਦਾ ਹਾਂ ਵੀ ਮਹਾਰਾਜ ਉਹਨਾਂ ਦੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।